ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਹੋਣਗੇ, ਆਪਾਂ ਵਧੀਆ। ਲਓ ਜੀ, ਆਪਾਂ ਚੱਲੇ ਅੱਜ ਲੋਕਲ ਗੁਰਦੁਆਰੇ ਵੇਖਣ। ਸਾਰੀ ਸੰਗਤ ਆਪਣੀ ਵਿੱਚ ਬੈਠ ਗਈ ਆ, ਵੇਖੋ ਬੱਚੇ ਵੀ ਬਾਏ ਕਰ। ਤੇ ਆਪਾਂ ਨਿਕਲਣ ਚੱਲੇ ਆ,
ਆਪਾਂ ਹਜ਼ੂਰ ਸਾਹਿਬ ਨਿਕਲ ਗਏ।
ਆਪਾਂ ਨਿਕਲ ਆਪਾਂ ਤੁਰ ਪਏ ਆ ਲੰਗਰ ਹਾਲ ਤੋਂ, ਗੱਡੀ ਦੇ ਵਿੱਚ ਬੈਠ ਗਏ ਆ।
ਗਾਇਸ, ਆਪਾਂ ਹਜ਼ੂਰ ਸਾਹਿਬ ਨਿਕਲ ਗਏ ਆ। ਆਪਾਂ ਲੋਕਲ ਆਪਾਂ ਗੁਰਦੁਆਰੇ, ਆਪਾਂ ਲੰਗਰ ਹਾਲ ਚ ਨਿਕਲ।
ਹਾਂਜੀ, ਤੇ ਗਾੜੀ ਆਪਾਂ ਵੇਖਦੇ ਹਾਂ ਪਹਿਲਾਂ ਗੁਰਦੁਆਰਾ ਕਿਹੜਾ ਆਉਂਦਾ ਵਾ ਤੇ ਆਪਾਂ ਕਰਦੇ ਹਾਂ ਦਰਸ਼ਨ ਪਹਿਲੇ।
ਗਾਇਸ, ਆਪਾਂ ਲੰਗਰ ਹਾਲ ਚੋਂ ਨਿਕਲ ਚੁੱਕੇ ਆ।
ਹਾਂਜੀ, ਆਪਣੀ ਗੱਡੀ ਤੁਰ ਪਈ ਆ।
ਹੁਣ ਆਪਾਂ ਲੋਕਲ ਗੁਰਦੁਆਰੇ ਚੱਲੇ ਆ। ਲੋਕਲ ਗੁਰਦੁਆਰੇ।
ਫਤਿਹ ਜੀ। ਲਓ ਜੀ, ਆਪਾਂ ਇੱਥੇ ਪਹੁੰਚ ਚੁੱਕੇ ਹਾਂ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਕੋਠਾ ਸਾਹਿਬ। ਇੱਥੇ ਆਪਾਂ ਦਰਸ਼ਨ ਕਰਾਂਗੇ, ਮੱਥਾ ਟੇਕਾਂਗੇ ਤੇ ਇੱਥੋਂ ਆਪਾਂ ਪ੍ਰਸ਼ਾਦਾ ਪਾਣੀ ਜਿਹੜਾ ਛਕਾਂਗੇ। ਅੱਧੇ ਸਾਡੇ ਮੈਂਬਰ ਛਕ ਆਏ ਉੱਥੋਂ ਸੱਚਖੰਡ ਸਾਹਿਬ ਤੋਂ ਤੇ ਅਸੀਂ ਨਹੀਂ ਛਕਿਆ ਵੀ। ਤੇ ਆਪਾਂ ਹੁਣ ਇੱਥੋਂ ਮਤਲਬ ਦਰਬਾਰ ਸਾਹਿਬ ਉੱਪਰ ਵਾ ਨਾ, ਉੱਪਰ ਜਾ ਕੇ ਮੱਥਾ ਟੇਕ ਕੇ ਉਸ ਤੋਂ ਬਾਅਦ ਆਪਾਂ ਪ੍ਰਸ਼ਾਦਾ ਛਕ ਕੇ ਤੇ ਫਿਰ ਅੱਗੇ ਆਪਾਂ ਜਾਵਾਂਗੇ। ਸਾਡੇ ਨਾਲ ਹੋਰ ਵੀ ਸੰਗਤਾਂ ਸੀ ਜਿਹੜੀਆਂ ਬੈਠੀਆਂ ਸੀ, ਵੀਰ ਜੀ ਹੋਣੀ, ਉਹ ਭੈਣਾਂ ਸੀ, ਦੋ ਦੀਦੀ ਹੋਣੀ, ਉਹਨਾਂ ਨੇ ਵੀ ਪ੍ਰਸ਼ਾਦਾ ਛਕਣਾ ਤੇ ਅਸੀਂ ਕਿਹਾ ਚਲ ਆਪਾਂ ਛਕ ਲੈਂਦੇ ਹਾਂ। ਉਹ ਕਹਿੰਦੇ ਅਸੀਂ ਨਹੀਂ ਖਾ ਅਸੀਂ ਖਾ ਕੇ ਨਹੀਂ ਆਏ ਉੱਥੋਂ ਲੰਗਰ ਹਾਲੋਂ। ਅਸੀਂ ਕਿਹਾ ਅਸੀਂ ਵੀ ਨਹੀਂ ਖਾਧਾ। ਫਿਰ ਅਸੀਂ ਪ੍ਰਸ਼ਾਦਾ ਛਕ ਕੇ ਫਿਰ ਆਪਾਂ ਗਏ ਸੀਗੇ ਦੂਸਰੇ ਗੁਰਦੁਆਰਾ ਸਾਹਿਬ ਆ। ਆਹ ਵੀ ਗੁਰਦੁਆਰਾ ਅਸੀਂ ਹੁਣ ਹੀ ਵੇਖਿਆ ਪਹਿਲੀ ਵਾਰ, ਜਦੋਂ ਅੱਗੇ ਆਏ ਸੀ ਉਦੋਂ ਨਹੀਂ ਵੇਖਿਆ ਵੀ। ਦੋ ਤਿੰਨ ਗੁਰਦੁਆਰੇ ਜਿਹੜੇ ਅਸੀਂ ਹੁਣ ਵੇਖੇ, ਪਹਿਲਾਂ ਨਹੀਂ ਵੇਖੇ। ਚਲੋ ਦਰਸ਼ਨ ਹੋ ਗਏ ਹਨਾ। ਬਾਰਾਂ ਗੁਰਦੁਆਰਿਆਂ 'ਚ ਗਏ ਸੀ ਜਿੱਦਣ ਲੋਕਲ ਗੁਰਦੁਆਰਾ ਸਾਹਿਬ ਘੁੰਮੇ ਅਸੀਂ, ਬਾਰਾਂ ਤੇਰਾਂ ਗੁਰਦੁਆਰੇ ਗਏ ਅਸੀਂ।
ਨਹੀਂ ਹੈਗੀ।
ਲਓ ਜੀ, ਇੱਥੇ ਆਪਾਂ ਗੁਰਦੁਆਰਾ ਆ ਗਏ ਚੰਦਨ ਸਾਹਿਬ। ਉੱਥੋਂ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਗੜੀ ਚੰਦਨ ਸਾਹਿਬ ਗੁਰਦੁਆਰਾ। ਆਪਾਂ ਦੋ ਤਿੰਨ ਗੁਰਦੁਆਰੇ ਇੱਥੇ, ਤਿੰਨ ਗੁਰਦੁਆਰੇ ਇਕੱਠੇ ਇੱਥੇ ਮੱਥਾ ਟੇਕਾਂਗੇ ਤੇ ਮੱਥਾ ਟੇਕ ਲਿਆ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਬਸ ਇੱਥੇ ਝੂਲਾ ਲੈਂਦੇ ਹਾਂ। ਝੂਟਾ ਲੈਣ ਡਈਆਂ ਸਾਰੀਆਂ ਸੰਗਤਾਂ ਵਾਰੀ ਵਾਰੀ, ਇੱਕ ਦੋ ਦੋ ਜਣੇ ਕਰਕੇ ਲਿਆ ਝੂਟਾ ਸਾਰਿਆਂ ਨੇ ਤੇ ਸਾਰੇ ਜਣੇ ਬੈਠ ਗਏ। ਮੇਰੇ ਨਾਲ ਦੀਦੀ ਬਹਿ ਗਈ। ਫਤਿਹ ਕਹਿੰਦਾ ਮੰਮਾ ਮੈਂ ਹੋਰ ਲੈਣਾ। ਮੈਂ ਕਿਹਾ ਚੱਲ ਆ ਜਾ, ਥੋੜ੍ਹਾ ਜਿਹਾ ਹੋਰ ਲੈ ਲੈਂਦੇ ਹਾਂ। ਤੇ ਬਸ ਇਸ ਤਰ੍ਹਾਂ ਹੀ ਸਾਡੇ ਨਾਲ ਸਾਰੀਆਂ ਸੰਗਤਾਂ ਜਿਹੜੀਆਂ ਗਈਆਂ ਸੀ, ਕਾਫੀ ਜਾਣੇ, ਬਾਰਾਂ ਤੇਰਾਂ ਜਣੇ ਤੇ ਅਸੀਂ ਆਪ ਹੀ ਤੇ ਪੰਜ ਕੁ ਜਣੇ ਸਾਡੇ ਨਾਲ ਹੋਰ ਦੀਦੀ ਹੋਣੀ ਬੈਠ ਗਏ, ਆ ਗਏ ਗੱਡੀ ਦੇ ਵਿੱਚ ਬੱਸ 'ਚ। ਤੇ ਵਾਹਵਾ ਚਲੋ ਸੰਗਤਾਂ ਨਾਲ ਵਧੀਆ ਲੱਗਾ ਮਤਲਬ ਕਿ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ।
ਮਨ ਨਾਲ ਫੋਟੋ ਵੀ ਕਲਿੱਕ ਕਰੀ ਜਾ ਵਿੱਚੋਂ।
ਇਹ ਚੋਂ ਨਹੀਂ ਹੋਣੀ ਫੋਟੋ ਕਲਿੱਕ।
ਹਾਂ ਦੀਦੀ, ਉਹ ਸਾਹਮਣੇ ਵੇਖਿਓ ਕਿੱਦਾਂ ਦਾ ਲੱਗਦਾ।
ਤੇ ਨਾਨਕਪੁਰੀ ਅਸਥਾਨ ਤੇ ਪੀਪਲ ਹੇਠ ਗੁਰੂ ਸਿੱਧ ਭਗਤੀ ਕਰਦੇ ਸੀ, ਨਾਮ ਜਪਦੇ ਸੀ, ਜਿਨ੍ਹਾਂ ਦਾ ਨਾਮ ਮੰਗਲ ਤੇ ਦੰਗਲ ਨਾਥ ਤੇ ਗੋਰਖਨਾਥ ਮਛਿੰਦਰਨਾਥ ਦੇ ਚੇਲੇ ਗੋਰਖਨਾਥ ਮਛਿੰਦਰਨਾਥ ਨੂੰ ਗੁਰੂ ਮੰਨਦੇ ਸੀ, ਉਹਨਾਂ ਦਾ ਪ੍ਰਚਾਰ ਕਰਦੇ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਗਿਆਨੀ ਗਿਆਨ ਨਿਰੰਕਾਰੀ ਗੁਰੂ ਸੱਚੇ ਸਤਿਗੁਰੂ ਦੀਨ ਦੁਨੀਆ ਦੇ ਮਾਲਕ ਆਪ ਇੱਥੇ ਆਏ। ਇਹਨਾਂ ਸਿੱਧਾਂ ਨਾਲ ਪੀਪਲ ਹੇਠ ਪੰਜ ਦਿਨ ਗਿਆਨ ਗੋਸ਼ਟ ਹੋਈ। ਸਿੱਧਾਂ ਨੂੰ ਚਾਨਣਾ ਪੈ ਗਿਆ, ਬਾਬਾ ਨਾਨਕ ਦੇਵ ਚਰਨੀ ਲੱਗ ਗਏ। ਬਾਬਾ ਨਾਨਕ ਨੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਚਾਨਣਾ ਪਾ ਕੇ ਖੜਾਮੀ ਨਿਸ਼ਾਨੀ ਦੇ ਕੇ ਇੱਥੋਂ ਪਵਿੱਤਰ ਨਾਨਕ ਝੀਰਾ ਸਾਹਿਬ ਗਏ, ਜਿੱਥੇ ਬੈਠ ਕੇ ਸੱਚੇ ਪਾਤਸ਼ਾਹ ਤਪੱਸਿਆ ਕੀਤੀ ਸੀ। ਵਡਭਾਗਾ ਪੀਪਲ, ਉਹ ਕਰਮਾਂ ਵਾਲਾ ਪੀਪਲ ਜਿਹਨੇ ਗੁਰੂ ਮਹਾਰਾਜ ਨੇ ਆਯੂ ਦਿੱਤੀ ਸੀ, ਆਪਣੀ ਆਯੂ ਪੂਰੀ ਕਰਕੇ ਮੁਕਤ ਹੋ ਗਿਆ। ਉਸ ਤੋਂ ਉਪਰੰਤ ਸਥਾਨ ਦੀ ਸੇਵਾ ਸੰਭਾਲ ਸਾਧ ਸੰਗਤ ਵੱਲੋਂ ਹੁੰਦੀ। ਜੋ ਵੀ ਮਾਈ ਕੋਈ ਸਥਾਨ ਦੇ ਉੱਪਰ ਤੋਂ ਸੇਵਾ ਕਰਨਾ ਚਾਹੁੰਦੇ, ਪ੍ਰੇਮ ਅਤੇ ਸ਼ਰਧਾ ਨਾਲ ਕਰਾ ਸਕਦੇ ਹਨ। ਉਸ ਤੋਂ ਉਪਰੰਤ ਜਿੱਥੇ ਬੈਠ ਕੇ ਸੱਚੇ ਪਾਤਸ਼ਾਹ ਤਪੱਸਿਆ ਕੀਤੀ ਸੀ, ਉਹ ਸਥਾਨ ਹੇਠ ਹੈ, ਉੱਧਰ ਵੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੋੜੇ ਸਿੱਧਾਂ ਅੱਗੇ ਆ ਕੇ ਦਰਸ਼ਨ ਕਰੋ, ਸੱਚੇ ਪਾਤਸ਼ਾਹ ਨੂੰ ਖੁਲਾਰ ਮਾਰੋ।
ਇੱਥੇ ਨਾ ਗੁਰਦੁਆਰੇ ਦੇ ਨਾਨਕਪੁਰੀ ਗੁਰਦੁਆਰੇ ਦੇ ਥੱਲੇ ਥੱਲੇ ਹੈਗਾ ਵਾ ਲਿਖਣ ਵਾਲਾ ਗੁਰਦੁਆਰਾ, ਮਤਲਬ ਲਿਖਦੇ ਇੱਥੇ ਮਨੋਕਾਮਨਾ ਲਿਖ ਕੇ ਲੋਕੀ ਆਉਂਦੇ ਆ ਤੇ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ। ਤੇ ਆ ਵੇਖੋ ਲੋਕਾਂ ਨੇ ਕਿਸ ਤਰ੍ਹਾਂ ਕੰਧਾਂ ਭਰੀਆਂ ਲਿਖ ਲਿਖ ਕੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਆ ਥੱਲੇ, ਬੜਾ ਵਧੀਆ ਮਤਲਬ ਬਣਾਇਆ ਤੇ ਐ ਕੰਧਾਂ ਤੇ ਲਿਖਿਆ ਲੋਕਾਂ ਨੇ। ਚਲੋ ਮਨੋਕਾਮਨਾ ਲੋਕਾਂ ਦੀਆਂ ਪੂਰੀਆਂ ਹੁੰਦੀਆਂ, ਲਿਖਦੀ ਆ ਸੰਗਤ।
ਲਓ ਜੀ, ਆਪਾਂ ਇੱਥੇ ਪਹੁੰਚ ਚੁੱਕੇ ਹਾਂ ਗੁਰਦੁਆਰਾ ਨਾਨਕਸਰ ਸਾਹਿਬ। ਨਾਨਕਸਰ। ਹੁਣ ਇੱਥੇ ਕਰਦੇ ਹਾਂ ਆਪਾਂ ਦਰਸ਼ਨ ਮੇਲੇ, ਮੱਥਾ ਟੇਕਦੇ ਹਾਂ ਗੁਰੂ ਘਰ। ਆਹ ਬੇਰੀ ਬਹੁਤ ਪੁਰਾਣੀ ਆ ਵਾਹਿਗੁਰੂ ਜੀ। ਆਵੇ ਇੱਕ ਲੱਕੜੇ ਦੀ ਸੁੱਕ ਗਈ ਆ, ਉਹ ਵੇ ਉੱਚੀ ਗਈ।
ਵਾਹਿਗੁਰੂ। ਆਇਦਾ ਰੱਖਿਆ ਮੀਤ।
ਕੋਹੜੀ ਨੇ ਫਿਰ ਦੁਬਾਰਾ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਮਿਹਰ ਸਦਕਾ ਮੇਰਾ ਕੋਹੜ ਠੀਕ ਹੋ ਗਿਆ ਹੈ। ਹੁਣ ਤੁਸੀਂ ਇਸ ਜਲ ਦੇ ਸੋਮੇ ਨੂੰ ਸਰੋਵਰ ਦਾ ਵਰ ਦਿਓ ਤਾਂ ਕਿ ਅੱਗੇ ਜਾ ਕੇ ਹੋਰ ਵੀ ਸੰਗਤਾਂ ਆਉਣਗੀਆਂ, ਉਹਨਾਂ ਦੇ ਵੀ ਦੁੱਖ ਕਸ਼ਟ ਕੱਟੇ ਜਾਣਗੇ। ਗੁਰੂ ਨਾਨਕ ਦੇਵ ਜੀ ਨੇ ਉਸ ਜਲ ਦੇ ਸੋਮੇ ਨੂੰ ਸਰੋਵਰ ਦਾ ਵਰ ਦਿੱਤਾ ਤੇ ਕਈ ਹੋਰ ਵੀ ਵਰ ਦਿੱਤੇ। ਸਤਿਗੁਰਾਂ ਨੇ ਫਰਮਾਇਆ, ਜਿਸ ਘਰ ਕੋਈ ਧੀ ਪੁੱਤ ਹੈ ਨਹੀਂ, ਦੁੱਖ ਕਸ਼ਟ ਹਨ, ਸੁੱਖ ਸ਼ਾਂਤੀ ਹੈ ਨਹੀਂ, ਉਹ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਸਰੋਵਰ ਜਾ ਕੇ ਇਸ਼ਨਾਨ ਕਰਨ, ਮੂਲ ਮੰਤਰ ਦਾ ਪਾਠ ਕਰਨ, ਅਰਦਾਸ ਬੇਨਤੀ ਕਰਾਉਣ, ਸੱਚੇ ਪਾਤਸ਼ਾਹ ਨੂੰ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ।
ਦੁੱਖ ਕਸ਼ਟ ਦੂਰ ਕਰਨਗੇ ਤੇ ਉਹਨਾਂ ਦੀ ਝੋਲੀ ਪੁੱਤਰਾਂ ਦੀ ਦਾਤ ਬਖਸ਼ਣਗੇ। ਇਸ ਸਰੋਵਰ ਦੀ ਇੱਕ ਹੋਰ ਵਿਸ਼ੇਸ਼ਤਾ ਹੈ, ਇਸ ਦਾ ਜਲ ਬਾਹਰੋਂ ਨਹੀਂ ਪਾਉਂਦੇ। ਜਿਹੜਾ ਜਲ ਸ੍ਰੀ ਗੁਰੂ ਨਾਨਕ ਦੀ ਅਪਾਰ ਕਿਰਪਾ ਨਾਲ ਇਸ ਸੋਮੇ ਰਾਹੀਂ ਧਰਤੀ 'ਚੋਂ ਪ੍ਰਗਟ ਹੋਇਆ ਸੀਗਾ, ਉਹੀ ਜਲ ਹਜੇ ਵੀ। ਇਹਨੂੰ ਚੁੱਪ ਕਰਾ ਇੱਕ ਮਿੰਟ ਬੱਚੇ ਨੂੰ।
ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ, ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ।
ਗੁਰਦੁਆਰਾ ਰਤਨਗੜ੍ਹ ਸਾਹਿਬ ਦਰਬਾਰ ਸਾਹਿਬ।
ਵੀਰ ਇਨਾਮ ਦੇ ਵਰ ਦਿੱਤੇ ਜੀ। ਸਰਦਾਰ ਰਣਜੀਤ ਸਿੰਘ ਜੀ ਨੇ ਗੁਰੂ ਘਰ ਦਾ ਸੇਵਾ।
ਵਾਹਿਗੁਰੂ। ਲਓ ਜੀ, ਪਹੁੰਚ ਗਏ ਸੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ।
ਹੱਥ ਜੁੱਠੇ ਆ, ਪਰ ਆਪਣੀ ਉਂਗਲੀ ਨਹੀਂ ਹੱਥ ਉਹਦੇ ਘਰ ਨਾ ਪਾਣੀ ਸੀ ਮੈਂ ਜੁੱਠੇ ਹੱਥ ਨਾਲ ਹੈ।
ਗੁਰਦੁਆਰਾ ਸ਼ਿਕਾਰ ਘਾਟ ਦੇ ਸਾਹਮਣੇ ਇੱਧਰ ਬੰਨੇ ਹੈਗਾ ਵਾ ਹੋਟਲ ਦੋ ਆ। ਬੜੇ ਸਵਾਦ ਪਕੌੜੇ ਤੇ ਪਾਪੜ ਖਾਧਾ ਹੀ ਲਏ ਆਪਾਂ ਬੱਚਿਆਂ ਨੇ, ਬਾਕੀ ਕੁਰਕੁਰੇ ਕਰਕਰੇ ਲਏ, ਬੜੇ ਸਵਾਦ ਲੱਗਾ ਵਾ ਪਕੌੜੇ ਤੇ ਉਹ ਪਾਪੜ। ਇਧਰੋਂ ਹੋ ਰਿਹਾ ਫੋਟੋ ਸ਼ੂਟ ਸਾਰੀਆਂ ਭੈਣਾਂ ਦਾ ਤੇ ਆਪਾਂ ਵੀ ਇੱਕ ਅੱਧੀ ਫੋਟੋ ਖਿੱਚ ਲਈ। ਵਿਊ ਬਹੁਤ ਸੋਹਣਾ ਸੀਗਾ।
ਗਾਇਸ, ਅਸੀਂ ਪਹਾੜਾਂ ਤੇ ਆਏ ਆ।
ਗਾਇਸ, ਅਸੀਂ ਪਹਾੜਾਂ ਤੇ ਆਏ ਆ।
ਫੋਟੋ ਖਿਚਾਣ।
ਇਹ ਸ਼ਿਕਾਰ ਘਾਟ ਨਾ ਉਦੋਂ ਅਸੀਂ ਆਏ ਸੀ, ਹਨੇਰਾ ਸੀਗਾ, ਰਾਤੀ ਆਏ ਸੀਗਾ।
ਲਓ ਜੀ, ਇੱਥੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਮਾਤਾ ਜੀਤ ਕੌਰ ਦਾ ਵਾ। ਇਹ ਵੀ ਆਪਾਂ ਅੱਗੇ ਨਹੀਂ ਵੇਖਿਆ, ਹੁਣ ਵੇਖਿਆ ਵਾ। ਬਹੁਤ ਸੋਹਣਾ ਗੁਰਦੁਆਰਾ ਤਿਆਰ ਹੁੰਦਾ ਪਿਆ ਵਾ ਤੇ ਅਜੇ ਪੁਰਾਣੇ ਦਰਬਾਰ ਹਾਲ 'ਚ ਹੀ ਆ ਮਹਾਰਾਜ ਦਾ ਸਰੂਪ ਤੇ ਨਵਾਂ ਹਾਲ ਗੜੀ ਬਣ ਡਿਆ ਵਾ। ਦਰਬਾਰ ਹਾਲ ਬਹੁਤ ਵੱਡਾ ਬਣ ਡਿਆ ਵਾ ਤੇ ਕੁਛ ਟਾਈਮ ਲੱਗ ਕੇ ਤਿਆਰ ਹੋ ਜੂਗਾ। ਤੇ ਇੱਥੇ ਆਪਾਂ ਚਾਹ ਪਾਪੜਾਂ ਦਾ ਲੰਗਰ ਸੀਗਾ, ਇੱਥੇ ਚਾਹ ਪਾਪੜ ਹੀ ਮਿਲਦੇ, ਫੁੱਲਵੜੀਆਂ, ਆਪਾਂ ਉਹਦਾ ਲੰਗਰ ਛਕਿਆ, ਚਾਹ ਪੀਤੀ, ਪਕੌੜੇ ਉਹ ਫੁੱਲਵੜੀਆਂ ਜਿਹੀਆਂ ਖਾਧੀਆਂ। ਉਸ ਤੋਂ ਬਾਅਦ ਆਪਾਂ ਅੱਗੇ ਜਿਹੜੇ ਦੂਸਰੇ ਗੁਰਦੁਆਰੇ ਸਾਹਿਬ ਜਾਵਾਂਗੇ, ਉੱਥੇ ਦਰਸ਼ਨ ਕਰਾਂਗੇ। ਤੇ ਇੱਥੇ ਆ ਨਾ ਜਦੋਂ ਬੰਨ੍ਹ ਟੁੱਟਾ ਸੀ ਨਾ, ਉਹਦੀਆਂ ਫੋਟੋਆਂ ਲੱਗੀਆਂ ਸੀਗੀਆਂ, ਸਾਰੀਆਂ ਲਾਈਆਂ ਉਹਨਾਂ ਲੰਗਰ ਹਾਲ ਦੇ ਵਿੱਚ। ਮਾਤਾ ਜੀਤ ਕੌਰ ਦਾ ਗੁਰਦੁਆਰਾ, ਮੁਗਲ, ਜ਼ਿਲ੍ਹਾ ਨੰਦੇੜ। ਚਾਹ ਪਾਪੜਾਂ ਦਾ ਲੰਗਰ ਇੱਥੇ ਤੇ ਬੜਾ ਵਧੀਆ ਲੱਗਾ। ਗੁਰਦੁਆਰਾ ਬਹੁਤ ਸੋਹਣਾ ਬਣ ਡਿਆ ਵਾ, ਜਦੋਂ ਬਣ ਕੇ ਤਿਆਰ ਹੋ ਗਿਆ ਨਾ, ਬੜਾ ਵਧੀਆ ਲੱਗਣਾ ਵਾ ਤੇ ਟਾਈਮ ਲੱਗੂ ਅਜੇ। ਆਵੇ ਫਰੰਟ ਇਹਦਾ ਆ ਸੀਗਾ ਮਾਤਾ ਜੀਤ ਕੌਰ ਦਾ। ਤੇ ਉਸ ਤੋਂ ਬਾਅਦ ਆਪਾਂ ਚੱਲ ਗਏ ਸੀ ਗੁਰਦੁਆਰਾ ਮਾਤਾ ਸਾਹਿਬ ਕੌਰ ਦਾ।
ਮਾਤਾ ਸਾਹਿਬ ਕੌਰ ਦੇਵਾ ਗੁਰਦੁਆਰਾ ਸਾਹਿਬ। ਹੁਣ ਆਪਾਂ ਇੱਥੇ ਕਰਦੇ ਹਾਂ ਦਰਸ਼ਨ, ਮੱਥਾ ਟੇਕਦੇ ਹਾਂ। ਤੇ ਚਲੋ ਅੱਗੇ ਮੈਂ ਪੂਰੀ ਪੂਰੀ ਵੀਡੀਓ ਪਾਈ ਹਰ ਇੱਕ ਗੁਰਦੁਆਰੇ ਦੀ, ਹੈ ਨਾ। ਐਤਕੀ ਚਲੋ ਇੱਕ ਤਾਂ ਮੇਰੇ ਫੋਨ ਦੀ ਮੈਮਰੀ ਫੁੱਲ ਸੀ, ਇੱਕ ਨਾ ਮੇਰੀ ਥੋੜ੍ਹਾ ਸਰੀਰ ਜਿਹਾ ਨਹੀਂ ਸੈੱਟ, ਕਿਉਂਕਿ ਤਿੰਨ ਤਿੰਨ ਚਾਰ ਦਿਨ ਅਸੀਂ ਛੇ ਨੂੰ ਪਹੁੰਚੇ ਸੀ ਨਾ, ਅਤੇ ਤਿੰਨ ਚਾਰ ਦਿਨ ਜਿੰਨੇ ਅਸੀਂ ਬਾਹਰ ਗੁਰਦੁਆਰੇ ਘੁੰਮੇ, ਮੇਰਾ ਮਤਲਬ ਕਿ ਬਹੁਤ ਮੰਦਾ ਹਾਲ ਹੀ, ਬੁਖਾਰ ਇੰਨਾ ਚੜ੍ਹ ਜਾਂਦਾ ਸੀ ਨਾ ਘੁੰਮ ਫਿਰ ਕੇ। ਮੈਂ ਤਾਂ ਦਵਾਈ ਵੀ ਨਾਲ ਹੀ ਰੱਖਦੀ, ਜਦੋਂ ਮੈਂ ਥੱਕ ਜਾਂਦੀ ਦਵਾਈ ਖਾ ਕੇ ਫਿਰ ਅੱਗੇ ਚੱਲਦੇ ਸੀਗੇ, ਕਿ ਮਤਲਬ ਫਿਰ ਤੁਰ ਫਿਰ ਲੈਣਾ ਗੁਰਦੁਆਰਾ। ਅਤੇ ਮਤਲਬ ਕਿ ਇਸ ਤਰ੍ਹਾਂ ਹੀ ਲੰਘਿਆ ਐਰਕਾਂ, ਦਵਾਈ ਦਵੂਈ ਖਾ ਕੇ ਬੜਾ ਔਖਾ ਜਿਹਾ ਸੀਗਾ ਸਰੀਰ ਬੁਖਾਰ ਬਖੂਰ ਦਾ ਕਰਕੇ। ਅਤੇ ਆ ਬਸ ਮਾਤਾ ਦੇ ਲੱਗੇ ਹਥਿਆਰ, ਮਾਤਾ ਸਾਹਿਬ ਕੌਰ ਦੇ ਹਥਿਆਰ ਸਾਰੇ, ਸ਼ਸਤਰ ਆ, ਸ਼ਸਤਰਾਂ ਦੇ ਦਰਸ਼ਨ ਕਰੋ। ਅਤੇ ਉਸ ਤੋਂ ਬਾਅਦ ਆ ਵਾ ਚੱਕੀ ਵੀ ਆ, ਚੱਕੀ ਦੇ ਵੀ ਦਰਸ਼ਨ ਕਰਾਉਣੇ ਆ ਤੁਹਾਨੂੰ, ਉਹ ਵੀ ਕਰਿਓ। ਚੱਕੀ ਜਿਹੜੀ ਪੀਸ ਕੇ ਮਾਤਾ ਨੇ ਆਪਣੇ ਹੱਥੀਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਸ਼ਾਦਾ ਤਿਆਰ ਕੇ, ਆਟਾ ਤਿਆਰ ਕਰਕੇ ਅਤੇ ਪ੍ਰਸ਼ਾਦਾ ਤਿਆਰ ਕਰਕੇ ਦਿੱਤਾ ਸੀਗਾ। ਆਹ ਚੱਕੀ 'ਤੇ ਮਾਤਾ ਸਾਹਿਬ ਕੌਰ ਨੇ ਆਪਣੇ ਹੱਥੀਂ ਕਣਕ ਪੀਸ ਕੇ ਅਤੇ ਆਟਾ ਤਿਆਰ ਕੀਤਾ ਸੀ, ਫਿਰ ਪ੍ਰਸ਼ਾਦਾ ਗੁਰੂ ਗੋਬਿੰਦ ਸਿੰਘ ਜੀ ਨੂੰ ਛਕਾਇਆ ਸੀਗਾ। ਅਤੇ ਚਲੋ ਜੀ ਠੀਕ ਵਾ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ, ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਓ, ਫੁੱਲ ਵਾਚ ਕਰਿਓ।